ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਆਪਾਂ ਗੱਲ ਕਰ
ਜੋ ਕਹਿੰਦੇ ਅੱਜ ਪਿੰਡ ਕਤਰੋਂ, ਜ਼ਿਲ੍ਹਾ ਸੰਗਰੂਰ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾ ਰਹੇ ਆ। ਪਹਿਲਾ ਇਨਾਮ ਦਿੱਤਾ ਜਾਵੇਗਾ ਇਕਿਆਸੀ ਹਜ਼ਾਰ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਇਕਾਹਠ ਹਜ਼ਾਰ ਰੁਪਏ। ਬੈਸਟਾਂ ਨੂੰ ਮਿੱਤਰੋ ਇਕਿਆਲੀ ਇਕਿਆਲੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਇੱਥੇ ਅੱਜ ਬਹੁਤ ਹੀ ਚੋਟੀ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ। ਬਾਕੀ ਆਪਾਂ ਜੁੜੇ ਰਹੋ ਵੀਡੀਓ ਦੇ ਨਾਲ, ਕਰਦੇ ਹਾਂ ਜਾਣਕਾਰੀ ਸਾਂਝੀ ਕਿਹੜੀ ਟੀਮ ਵਿੱਚ ਕਿਹੜੇ ਖਿਡਾਰੀ ਖੇਡਣਗੇ ਅੱਜ। ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਤਲਵੰਡੀ ਰਾਏ, ਜਿਸ ਵਿੱਚ ਖੇਡੇਗਾ ਤਨਵੀਰ ਤਲਵੰਡੀ ਰਾਏ, ਹਰਮਨ, ਵਿੱਕੀ ਪੁਲਸੀਆ, ਅਮਨਜੋਤ, ਰਮਨਾ ਭਗਤਾ, ਭੋਲਾ ਜੁਲਾਣੀ, ਭੋਲਾ ਕਨੌਰੀ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਕਤਰੋਂ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ। ਇੱਥੇ ਮਿੱਤਰੋ ਬੈਸਟਾਂ ਨੂੰ ਇਕਿਆਲੀ ਇਕਿਆਲੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਣਾ। ਹਾਂਜੀ, ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਕਲਿਆਣ ਸੁੱਖਾ, ਜਿਸ ਵਿੱਚ ਖੇਡੇਗਾ ਨਿੱਕੂ ਕਲਿਆਣ ਸੁੱਖਾ, ਜਸ਼ਨ, ਹਰਮਨ, ਪੀਤਾ, ਡੀਲਾ ਜਾਣਲੀ, ਛੋਟਾ ਨਾਥ ਸਿੰਘਾਂ ਦੌਦ, ਪੰਮਾ ਮੋਹਾਲੀ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਕਾਤਰੋਂ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਇਸ ਦੇ ਸਪਾਂਸਰ ਹਨ ਗੌਰਵ ਚੀਮਾ ਤੇ ਜੱਸਾ ਠੁੱਲੀਵਾਲ। ਪੂਰੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਆ। ਬਾਕੀ ਤੁਸੀਂ ਜਾਣਦੇ ਆ, ਛੋਟੇ ਨਾਥ ਨੇ ਕੱਲ੍ਹ ਧਲੇਰ ਕਲਾਂ ਦੇ ਕੱਪ ਤੇ ਵੀ ਕਹਿੰਦੇ ਬਹੁਤ ਤਗੜੀਆਂ ਸਟਾਪ ਲਾਈਨਾਂ ਤੇ ਚੋਟੀ ਦੀਆਂ ਕਬੱਡੀਆਂ ਪਾਈਆਂ। ਕਿਹਨੂੰ ਕਿਹਨੂੰ ਨਾਥ ਦੀ ਖੇਡ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਦੇ ਥੱਲੇ। ਹਾਂਜੀ, ਜੇ ਆਪਾਂ ਤੀਜੀ ਟੀਮ ਦੀ ਗੱਲ ਕਰੀਏ, ਤੀਜੀ ਟੀਮ ਬਣੀ ਹੈ ਗੱਗੀ ਲੋਪੋ ਮਾਲਵਾ, ਜਿਸ ਵਿੱਚ ਖੇਡੇਗਾ ਸੁਖਵੀਰ ਗੁਰੂਸਰ, ਲੱਖਾ ਮਾੜੀ ਮੁਸਤਫਾ, ਕਾਲਾ ਮਾਲਾ, ਸ਼ੈਂਟੀ ਘਰਾਚੋਂ, ਨੀਨਾ ਡਰੋਲੀ ਭਾਈ, ਰੋਮੀ ਲਹਾਰਾ, ਦੀਪਾ ਲੀਲਾ ਮੇਘ ਸਿੰਘ, ਹਰਮਨ ਘੋਲੀਆ, ਅਮਨਾ ਲੁਹਾਰਾ ਤੇ ਹੋਰ ਵੀ ਚੋਟੀ ਚੋਟੀ ਦੇ ਮੱਲ ਪਹੁੰਚ ਰਿਹਾ ਗੱਗੀ ਲੋਪੋ ਦੀ ਟੀਮ ਵਿੱਚ। ਅੱਜ ਇਹ ਟੀਮ ਖੇਡੇਗੀ ਝਬਾਲ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਵਿੱਚ, ਜਿੱਥੇ ਬੈਸਟਾਂ ਨੂੰ ਬੁਲੇਟ ਦਿੱਤੇ ਜਾਣੇ ਤੇ ਰੇਡਾਂ ਜੱਫਿਆਂ ਤੇ ਪੰਜ ਮੋਟਰਸਾਈਕਲ ਵੀ ਲੱਗਣੇ ਆ। ਕਿਵੇਂ ਲੱਗੀ ਗੱਗੀ ਲੋਪੋ ਦੀ ਟੀਮ? ਹਾਂਜੀ, ਜੇ ਆਪਾਂ ਚੌਥੀ ਟੀਮ ਦੀ ਗੱਲ ਕਰੀਏ, ਚੌਥੀ ਟੀਮ ਦਾ ਆਪਾਂ ਨੂੰ ਇੱਕ ਪਲੇਅਰ ਕਲੀਅਰ ਸੀ। ਚੌਥੀ ਟੀਮ ਬਣੀ ਹੈ ਬੁੱਟਰ, ਜਿਸ ਵਿੱਚ ਖੇਡੇਗਾ ਸੁੱਖਾ ਬੁੱਟਰ, ਪਤੀਰਥ ਬੁੱਟਰ, ਵਿੱਕੀ ਜਾਂਗਪੁਰ ਆਦਿ। ਇਹ ਚੋਟੀ ਦੀ ਟੀਮ ਵੀ ਬਣ ਕੇ ਪੁੱਜ ਰਹੀ ਹੈ ਨਿਧਾਂ ਵਾਲਾ, ਜ਼ਿਲ੍ਹਾ ਮੋਗਾ ਦੇ ਕਬੱਡੀ ਕੱਪ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।